ਹਿਮਾਚਲ ਦੀਆਂ ਉੱਚੀਆਂ ਪਹਾੜੀਆਂ ਦੇ ਵਿੱਚ ਭਾਰੀ ਮੀਂਹ ਪੈਣ ਅਤੇ ਬੱਦਲ ਫਟਣ ਦੇ ਨਾਲ ਰਾਵੀ, ਬਿਆਸ ਅਤੇ ਸਤਲੁਜ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਹੱਦ ਤੱਕ ਵੱਧ ਚੁੱਕਿਆ ਹੈ। ਪੌਂਗ ਡੈਮ ਦੇ ਵਿੱਚ ਵੀ ਜਿਹੜਾ ਪਾਣੀ ਦਾ ਲੈਵਲ ਖਤਰੇ ਦੇ ਨਿਸ਼ਾਨ ਦੇ ਲਗਭਗ ਨੇੜੇ ਹੈ। ਜੇਕਰ ਅੱਜ ਗੱਲ ਕਰੀਏ ਤਾਂ ਪੌਂਗ ਡੈਮ ਦੀ ਮਹਾਰਾਣਾ ਪ੍ਰਤਾਪ ਸਾਗਰ ਝੀਲ ਦੇ ਵਿੱਚ ਲਗਾਤਾਰ ਨੱਬੇ ਹਜ਼ਾਰ ਕਿਊਸਿਕ ਪਾਣੀ ਦੀ ਆਮਦ ਹੋ ਰਹੀ ਹੈ, ਜਿਸ ਦੇ ਚੱਲਦਿਆਂ ਡੈਮ ਦੇ ਜਲ ਦਾ ਪੱਧਰ ਜਿਹੜਾ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਗਿਆ ਹੈ। ਹੁਣ ਇਸ ਵਕਤ ਤੇਰਾਂ ਸੌ ਬਿਆਸੀ ਪੁਆਇੰਟ ਵੀਹ ਫੁੱਟ ਤੇ ਪੌਂਗ ਡੈਮ ਦਾ ਲੈਵਲ ਹੈ, ਜਿਸ ਕਰਕੇ ਬਿਆਸ ਦਰਿਆ ਵਿੱਚ ਲਗਾਤਾਰ ਸੱਠ ਹਜ਼ਾਰ ਕਿਊਸਿਕ ਪਾਣੀ ਛੱਡਣ ਦੇ ਨਾਲ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਹੜ੍ਹ ਆ ਗਿਆ ਹੈ। ਹਾਲਾਤ ਬਹੁਤ ਬੁਰੇ ਹੋ ਗਏ ਨੇ। ਲੋਕਾਂ ਦਾ ਹੋਰ ਪਾਸਿਆਂ ਦੇ ਨਾਲੋਂ ਕਨੈਕਸ਼ਨ, ਰਾਬਤਾ ਬਿਲਕੁਲ ਟੁੱਟ ਗਿਆ ਹੈ। ਜੇਕਰ ਗੱਲ ਕਰੀਏ ਤਾਂ ਜਿੱਥੇ ਬਿਆਸ ਅਤੇ ਸਤਲੁਜ ਦਾ ਸੰਗਮ ਹੁੰਦਾ, ਉਸ ਨੂੰ ਹਰੀਕੇ ਪੱਤਣ ਜਾਂ ਹਰੀਕੇ ਝੀਲ ਕਹੀ ਜਾਂਦੀ ਹੈ। ਇੱਥੇ ਹੀ ਇੱਕ ਕਾਲੀ ਵੇਈ ਵੀ ਪੈਂਦੀ ਹੈ। ਇਹ ਪਿੰਡ ਬਿਲਕੁਲ ਜਿਹੜੇ ਨੇ ਉਹ ਆਪਣੇ ਜ਼ਿਲ੍ਹਾ ਹੈੱਡਕੁਆਟਰ ਅਤੇ ਤਹਿਸੀਲ ਹੈੱਡਕੁਆਟਰ ਸੁਲਤਾਨਪੁਰ ਲੋਧੀ ਤੋਂ ਟੁੱਟ ਚੁੱਕੇ ਨੇ। ਲੋਕਾਂ ਦਾ ਇੱਕੋ ਇੱਕ ਸਹਾਰਾ ਕਸ਼ਤੀਆਂ ਨੇ ਤੇ ਜਿਸ ਰਾਹੀਂ ਇਹਨਾਂ ਨੂੰ ਦਵਾਈ ਬੂਟੀ ਪਹੁੰਚਾਈ ਜਾ ਰਹੀ ਹੈ। ਡੰਗਰਾਂ ਦਾ ਬੁਰਾ ਹਾਲ ਹੋ ਗਿਆ ਗਹਿਰੇ ਪਾਣੀ ਦੇ ਵਿੱਚੋਂ। ਲੋਕਾਂ ਦੀ ਕੋਸ਼ਿਸ਼ ਹੈ ਵੀ ਕਿਸੇ ਵੀ ਤਰ੍ਹਾਂ ਨਾਲ ਆਪਣੇ ਪਸ਼ੂ ਡੰਗਰਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਲਿਆਇਆ ਜਾਵੇ। ਲੋਕਾਂ ਨੇ ਆਪਣੇ ਘਰਾਂ ਦਾ ਸਮਾਨ ਕੱਢ ਕੇ ਉੱਚੀਆਂ ਥਾਵਾਂ ਤੇ ਰੱਖ ਲਿਆ, ਪਰ ਫਿਰ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰਾਹਤ ਨਜ਼ਰ ਆਉਂਦੀ ਨਹੀਂ ਦੇ ਰਹੀ। ਹਰਭਜਨ ਭੱਜੀ ਅਤੇ ਸੰਤ ਸੀਚੇਵਾਲ ਨੇ ਇਸ ਇਲਾਕੇ ਦਾ ਦੌਰਾ ਵੀ ਕੀਤਾ ਅਤੇ ਲੋਕਾਂ ਨੂੰ ਕੁਝ ਰਾਹਤ ਸਮੱਗਰੀ ਵੀ ਵੰਡੀ। Radio Punjab Today ਤੇ ਤੁਹਾਨੂੰ ਅਸੀਂ ਸੁਲਤਾਨਪੁਰ ਲੋਧੀ ਦੇ ਇਲਾਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਹਜੇ ਤੱਕ ਸਰਕਾਰੀ ਪੱਧਰ ਦੇ ਉੱਤੇ ਕੋਈ ਬਹੁਤੀ ਮਦਦ ਨਹੀਂ ਪਹੁੰਚੀ ਹੈ। ਇਸੇ ਬਿਆਸ ਦਾ ਪਾਣੀ ਅੱਗੇ ਮਾਰ ਕਰਦਾ ਹੋਇਆ ਹਰੀਕੇ ਪੱਤਣ ਟੱਪ ਕੇ ਤੇ ਹੁਸੈਣੀ ਵਾਲਾ ਬਰਾਜ ਦੇ ਵਿਚਾਲੇ ਬਹੁਤ ਤਬਾਹੀ ਮਚਾ ਰਿਹਾ ਹੈ। ਉਧਰੋਂ ਵਲਵਲੇਵੇਂ ਖਾਂਦੀ ਕਦੇ ਪਾਕਿਸਤਾਨ ਤੇ ਕਦੇ ਹਿੰਦੁਸਤਾਨ ਦੇ ਵਿੱਚੋਂ ਲੰਘਦੀ ਸਤਲੁਜ ਨੇ ਫਾਜ਼ਿਲਕਾ ਤੱਕ ਵੀ ਬੁਰਾ ਹਾਲ ਕਰ ਦਿੱਤਾ ਹੈ। Radio Punjab Today ਦੀ ਖਾਸ ਰਿਪੋਰਟ।
ਗੁਰਮੇਲ ਸਿੰਘ ਨਾਂ ਜੀ ਮੇਰਾ ਜੀ, ਪਿੰਡ ਬਾਊਪੁਰ ਜਦੀਦ। ਇਸੇ ਪਾਣੀ ਜੀ ਹਰ ਤੇਈ ਦੇ ਵਿੱਚ ਵੀ ਪਾਣੀ ਆਇਆ, ਉਦੋਂ ਸਾਡੀ ਕੋਈ ਸਹਾਇਤਾ ਨਹੀਂ ਹੋਈ। ਉਦੋਂ ਪਿੱਛੇ ਵੀ ਪਾਣੀ ਹੈ, ਪੰਦਰਾਂ ਵੀਹ ਸਾਲ ਪਹਿਲਾਂ ਸਾਡੇ ਕੋਲ ਆਪਦੀਆਂ ਬੇੜੀਆਂ ਬੇੜੀਆਂ ਨਾਲ ਆਪਣੇ ਭੈਣ ਭਰਾ ਨੂੰ ਕੱਢ ਕੇ ਖੜਦੇ ਰਹੇ ਕਿ ਸਾਡੀ ਸਰਕਾਰ ਨੇ ਅਜੇ ਤੱਕ ਮਦਦ ਨਹੀਂ ਕੀਤੀ। ਅਸੀਂ ਸਰਕਾਰ ਤੋਂ ਪ੍ਰਸ਼ਾਸਨ ਇਹ ਚਾਹੁੰਦੇ ਵੀ ਸਾਡਾ ਕਿੰਨਾ ਝੋਨਾ, ਕਿੰਨਾ ਨੁਕਸਾਨ ਹੋਇਆ, ਸਾਡਾ ਕੋਈ ਮੁਆਵਜ਼ਾ ਸਾਨੂੰ ਕੋਈ ਮਿਲੇ, ਕੋਈ ਡੰਗਰਾਂ ਵਾਸਤੇ, ਕੋਈ ਸਾਡੇ ਵਾਸਤੇ। ਜਿੱਦਾਂ ਅਸੀਂ ਪਾਣੀ ਦੇ ਵਿੱਚ ਬੈਠੇ ਹੁਣ ਸਾਡੇ ਕੋਈ ਫਸਲ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਤੇ ਕੀ ਕਰਾਂਗੇ? ਅਸੀਂ ਮੰਡ ਦੇ ਵਿੱਚ ਬੈਠੇ ਹਾਂ। ਸਾਨੂੰ ਸਰਕਾਰ ਕੋਈ ਨਾ ਕੋਈ ਸਾਨੂੰ ਦਵੇ ਲਵੇ, ਕੋਈ ਕੋਈ ਸਾਡਾ ਸਹਾਇਤਾ ਕਰਿਆ ਨੂੰ ਪੁੱਛੇ ਆ ਕੇ। ਤੇ ਇਹ ਇੱਦਾਂ ਕਰਕੇ ਅਸੀਂ ਪਿਛਲੇ ਪਿੰਡ ਜਾਂਦੇ ਰਹੇ ਆਪਦੇ ਬੇੜੀਆਂ ਦੇ ਨਾਲ। ਇੱਥੇ ਸਾਨੂੰ ਕਿਸੇ ਨੇ ਕੱਢਿਆ। ਆਉਣਾ ਕਿ ਸਰਕਾਰ ਨੇ ਦਿੱਤੀਆਂ ਐਤਕੀ ਵੋਟ ਬਾਟ ਮਾੜੇ ਮੋਟ। ਅਜੇ ਵੀ ਮੇਰੇ ਘਰ ਦੇ ਵਿੱਚ ਪਾਣੀ ਆ, ਮੈਂ ਡੰਗਰ ਕੱਢ ਕੇ ਲਿਆਂਦੇ ਆ ਆਪਦੇ, ਤੇ ਘਰ ਦਾ ਹਰ ਜਿਹੜਾ ਸਮਾਨ ਆ ਕੋਠੇ 'ਤੇ ਰੱਖ ਕੇ ਆਂਦਾ। ਇੰਡੀਆ ਦੀ ਮੰਦੀ ਹਾਲਤ ਹੋਈ ਆ। ਤੇ ਅਸੀਂ ਤਾਂ ਇਹੋ ਕਹਿੰਦੇ ਆ ਵੀ ਮਾ ਪਾਣੀ ਨਾ ਆਇਆ ਕਰੇ, ਜੇ ਤੇ ਸਰਕਾਰਾਂ ਉਦੋਂ ਪਾਣੀ ਆ ਕੱਢੀ ਜਾਣ ਨਾਲੋਂ ਨਾਲ ਤੇ ਸਾਡਾ ਕੋਈ ਫਾਇਦਾ ਹੋ ਜਾਏ। ਜਦੋਂ ਦਰਿਆ ਪੂਰਾ ਭਰ ਜਾਂਦਾ ਉਦੋਂ ਮਗਰੋਂ ਹੋਰ ਛੱਡ ਦਿੰਦੇ ਆ। ਤੇ ਚਲੋ ਕੁਦਰਤੀ ਮਾਰ ਬਰਸਾਤ ਵੀ ਪੈ ਜਾਂਦੀ, ਇਹ ਵੀ ਗੱਲ ਨਹੀਂ, ਬਰਸਾਤ ਪਾਣੀ ਦੇ ਹੋਣਾ ਹੀ। ਜਿਹੜਾ ਭਲਾ ਸਾਡਾ ਨੁਕਸਾਨ ਹੁੰਦਾ, ਸਾਨੂੰ ਬਹੁਤ ਤੰਗ ਆਈ ਤੇ ਭਾਜੀ।
ਜੀ, ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ। ਮੈਂ ਪਿੰਡ ਰਾਮਪੁਰ ਗੌਰੇ ਮੰਡ ਦਾ ਰਹਿਣ ਵਾਲਾ ਜੀ ਅਤੇ ਇੱਥੇ ਪਾਣੀ ਦੇ ਹੜ੍ਹ ਆਉਣ ਕਰਕੇ ਬਹੁਤ ਨੁਕਸਾਨ ਹੋਇਆ ਵਾ, ਸਾਡੇ ਬਹੁਤ ਮੰਦੇ ਹਾਲਾਤ ਆ ਜੀ। ਅਤੇ ਸਾਨੂੰ ਵੀਰ ਜੀ ਹੁਣਾਂ ਨੇ ਆਪਣੇ ਘਰ ਤੋਂ ਲੈ ਕੇ ਆਂਦਾ ਇਸੇ ਬੇੜੀ ਦੇ ਸਹਾਰੇ 'ਤੇ ਅਤੇ ਬਹੁਤ ਮੰਦਾ ਹਾਲਾਤ ਆ। ਨਾ ਕੋਈ ਸਾਨੂੰ ਪਹਿਲਾਂ ਪਾਣੀ ਛੱਡਣ ਤੋਂ ਪਹਿਲਾਂ ਕੋਈ ਵਾਰਨਿੰਗ ਦਿੱਤੀ ਗਈ ਆ ਕਿ ਪਾਣੀ ਆਉਣਾ ਵਾ। ਕੋਈ ਵਾਰਨਿੰਗ ਹੋਵੇ, ਵਾਰਨਿੰਗ ਲੈਟਰ ਹੋਵੇ, ਮੰਨ ਲਓ ਅਸੀਂ ਕੋਈ ਆਪਦਾ ਇੱਧਰ ਉੱਧਰ ਭੱਜ ਨੱਸ ਕਰ ਲੈਂਦਾ ਬੰਦਾ, ਕੋਈ ਰਿਸ਼ਤੇਦਾਰੀ ਚਲ ਜਾਂਦਾ ਜਾਂ ਕੋਈ ਕੋਈ ਸਹਾਰਾ ਲੈ ਲੈਂਦਾ। ਕੋਈ ਵਾਰਨਿੰਗ ਨਹੀਂ। ਅਤੇ ਜਦੋਂ ਸਾਡਾ ਬੰਨ੍ਹ ਟੁੱਟਿਆ ਵਾ ਅਤੇ ਬੰਨ੍ਹ ਟੁੱਟਣ ਦੇ ਨਾਲ ਇਹ ਹਾਲਾਤ ਹੋ ਗਏ ਆ ਜੋ ਵੀ ਤੁਸੀਂ ਦੇਖ ਰਹੇ ਜੋ। ਝੋਨੇ ਨੁਕਸਾਨੇ ਗਏ ਹਨ, ਫਸਲਾਂ ਨੁਕਸਾਨੀਆਂ ਗਈਆਂ ਵਾ। ਮਾਲ ਡੰਗਰ ਜਿਹੜਾ ਵਾ ਉਹ ਹੜ੍ਹਾਂ ਦੇ ਕਾਰਨ ਇੱਦਾਂ ਤੂੜੀ ਤੰਦ ਚੱਲਦਾ ਵਾ ਮਾੜਾ ਮੋਟ, ਬਹੁਤ ਗੁਜ਼ਾਰਾ ਕਰਨਾ ਔਖਾ ਹੋਇਆ ਜੀ। ਅਤੇ ਮੈਂ ਆਪਣੀ ਵਾਈਫ ਨੂੰ ਲੈ ਕੇ ਅਤੇ ਥੋੜ੍ਹਾ ਸਾਈਡ 'ਤੇ ਰਹਿ ਰਿਹਾ ਵਾਂ। ਮੰਮੀ ਪਾਪਾ ਜਿਹੜੇ ਆ ਉਹ ਇਸ ਟਾਈਮ ਘਰ ਜਿਹੜਾ ਵਾ ਉਹ ਰਹਿ ਰਹੇ ਆ ਅਤੇ ਬਹੁਤ ਮੁਸ਼ਕਿਲ ਦੇ ਨਾਲ ਗੁਜ਼ਾਰਾ ਕਰਨ ਦੇ ਆ। ਸਾਰੇ ਜੀਅ ਕਹਿ ਲਓ ਕਿ ਘਰੋਂ ਬੇਘਰ ਹੋਏ ਪਏ ਆ ਅਤੇ ਬਹੁਤ ਮੁਸ਼ਕਿਲ ਹੋਇਆ ਪਿਆ ਜੀ। ਅਤੇ ਸਾਨੂੰ ਜਿਹੜਾ ਵਾ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ, ਕੋਈ ਅੱਗੇ ਤੋਂ ਜਿਹੜਾ ਵਾ ਉਹ ਵਾਰਨਿੰਗ ਲੈਟਰ ਦਿੱਤਾ ਜਾਵੇ ਜਾਂ ਕੁਛ ਵੀ ਮੰਨ ਲਓ ਪਹਿਲਾਂ ਦੱਸਿਆ ਜਾਵੇ ਕਿ ਬੰਦਾ ਆਪਣਾ ਜੀ।
ਮੈਂ ਪਰਮਜੀਤ ਸਿੰਘ ਬਾਊਪੁਰ, ਕਿਸਾਨ ਆਗੂ, ਬੇਨਤੀ ਇਹ ਕਰਦੇ ਹਾਂ ਕਿ ਜਿਹੜਾ ਅੱਜ ਤੋਂ ਤਿੰਨ ਦਿਨ ਪਹਿਲਾਂ ਪਿੰਡ ਭੈਣੀ ਕਾਦਰ ਬਖਸ਼ ਤੋਂ ਜਿਹੜਾ ਆਰਜੀ ਸਾਡਾ ਬੰਨ੍ਹ ਲਾਇਆ ਗਿਆ ਸੀ, ਉਸ ਟੁੱਟਣ ਦੇ ਕਾਰਨ ਇਹ ਜਿਹੜੇ ਟਾਪੂ ਦੇ ਵਿੱਚ ਤੁਸੀਂ ਇਸ ਸਮੇਂ ਮੌਜੂਦ ਪਿੱਛੇ ਦ੍ਰਿਸ਼ ਦੇਖ ਰਹੇ ਜੇ ਪਾਣੀ ਦੇ, ਇਹ ਪਾਣੀ ਬੰਨ੍ਹ ਟੁੱਟਣ ਦਾ ਕਰਕੇ ਆਇਆ ਵਾ ਤੇ ਜਿੰਨੇ ਸਾਡੀਆਂ ਜਿਹੜੀਆਂ ਫਸਲਾਂ ਵਾ ਉਹਨਾਂ ਦਾ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਕਰ ਦਿੱਤਾ, ਸਬਜ਼ੀਆਂ ਦਾ ਨੁਕਸਾਨ ਕਰ ਦਿੱਤਾ, ਜਿਹੜਾ ਸਾਡਾ ਹਰਾ ਚਾਰਾ ਵਾ ਉਹ ਸਾਰਾ ਖਰਾਬ ਕਰ ਦਿੱਤਾ ਵਾ। ਇਹ ਜਿਹੜਾ ਹੜ੍ਹ ਆਉਣ ਦਾ ਕਾਰਨ ਇਹ ਬਣਿਆ ਵਾ ਕਿ ਅਸੀਂ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਨਾਲ ਬਾਰ-ਬਾਰ ਉਹਨਾਂ ਨੂੰ ਬੇਨਤੀਆਂ ਕਰਦੇ ਸੀ ਜਦੋਂ ਸਾਨੂੰ ਪੁੱਛਦੇ ਸੀ ਤੁਹਾਨੂੰ ਹੜ੍ਹ ਆਉਣ ਵਾਲਾ ਵਾ, ਤੁਹਾਨੂੰ ਕੁਛ ਕੀ ਚਾਹੀਦਾ ਵਾ, ਕੁਛ ਖਾਣ ਲਈ ਚਾਹੀਦਾ ਜਾਂ ਕੁਛ ਫੀਡ ਚਾਹੀਦੀ, ਅਸੀਂ ਕਹਿੰਦੇ ਵੀ ਸਾਨੂੰ ਕੁਛ ਨਹੀਂ ਚਾਹੀਦਾ, ਸਮਰੱਥ ਹਾਂ ਅਸੀਂ ਆਪਣੇ ਬੱਚਿਆਂ ਨੂੰ ਪੇਟ ਪਾਲਣ ਲਈ। ਸਿਰਫ ਤੇ ਕੀ ਚਾਹੀਦਾ ਵਾ, ਹਰੀਕੇ ਹੈਡ ਤੋਂ ਜਿਹੜਾ ਪਾਣੀ ਰਿਲੀਵ ਕੀਤਾ ਜਾਵੇ, ਤਾਂ ਜੋ ਜਿਹੜਾ ਤਿੰਨ ਚਾਰ ਜ਼ਿਲ੍ਹੇ ਆ ਹਰੀਕੇ ਹੈਡ ਵਰਕਸ ਤੋਂ ਪਿੱਛੇ, ਤੇ ਉਹਨਾਂ ਨੂੰ ਸਰਕਾਰ ਕੋਲੋਂ ਬੇਨਤੀ ਆ ਕਿ ਜਿਹੜਾ ਹਰੀਕੇ ਹੈਡ ਤੋਂ ਪਾਣੀ ਆ ਜਿਹੜਾ ਤੁਰੰਤ ਰਿਲੀਵ ਕੀਤਾ ਜਾਵੇ, ਤਾਂ ਜੋ ਜਿਹੜੇ ਕਿਸਾਨ ਆ ਕੋਈ ਫਸਲਾਂ ਤੇ ਬਰਬਾਦ ਹੋ ਗਈਆਂ, ਪਹਿਲਾਂ ਤਾਂ ਸਰਕਾਰ ਨਾਲ ਤੁਰੰਤ ਮੁਆਵਜ਼ਾ ਦੇਵੇ ਤੇ ਪਾਣੀ ਨਿਕਲ ਜਾਏਗਾ, ਤੇ ਜਿਹੜੀਆਂ ਅਸੀਂ ਇਹਦੇ ਵਿੱਚ ਖੇਤੀ ਕਰਕੇ ਸਬਜ਼ੀਆਂ ਆਦਿ ਉਗਾ ਕੇ ਅਸੀਂ ਆਪਣਾ ਪਰਿਵਾਰ ਦਾ ਪੇਟ ਪਾਲ ਲਾਂਗੇ। ਤੇ ਜਿੱਥੇ ਅਸੀਂ ਤਾਂ ਸ਼- ਸ਼ਹਿਰਾਂ ਦੇ ਵਿੱਚ ਸਬਜ਼ੀਆਂ ਪਹੁੰਚਾਉਂਦੇ ਹਾਂ, ਰਾਸ਼ਨ ਪਹੁੰਚਾਉਂਦੇ ਸਾਂ, ਅੱਜ ਆਪ ਖੁਦ ਅਸੀਂ ਕੀ ਕਹਿ ਲਈਏ ਵੀ ਬਿਨਾਂ ਸਬਜ਼ੀਆਂ ਤੋਂ, ਬਿਨਾਂ ਭੁੱਖੇ ਤੇ ਇਸ ਇਹ ਗੁਜ਼ਾਰਾ ਕਰਨ ਲਈ ਗੁਜ਼ਰ ਕਰ ਰਹੇ ਹਾਂ। ਤੇ ਲੱਗਦਾ ਵਾ ਜੇ ਸਰਕਾਰ ਨੇ ਨਹੀਂ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਗੱਲਾਂ ਨਹੀਂ ਮੰਨਦੇ, ਤੇ ਸਾਨੂੰ ਜਿਹੜਾ ਪਾਣੀ ਦੇ ਖਿਲਾਫ ਵੀ ਸੰਘਰਸ਼ ਕਰਨਾ ਪਊਗਾ, ਤੇ ਅਸੀਂ ਜਥੇਬੰਦੀਆਂ ਲੈ ਕੇ ਸਰਕਾਰ ਦੇ ਖਿਲਾਫ ਵੱਡਾ ਪ੍ਰੋਟੈਸਟ ਕਰਾਂਗੇ। ਇਹਦੀ ਜ਼ਿੰਮੇਵਾਰ ਸਰਕਾਰ ਹੋਏਗੀ।
ਮੈਂ ਰਜਵੰਤ ਕੌਰ, ਪਿੰਡ ਬਾਊਪੁਰ। ਹਾਂਜੀ, ਅਤੇ ਹਾਂਜੀ ਸਰ, ਸਾਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਬਹੁਤ ਜ਼ਿਆਦਾ ਹੀ। ਜਿੱਦਾਂ ਕਿ ਸਾਨੂੰ ਕੋਈ ਵੀ ਤਕਲੀਫ ਆਊ ਆਪਣੇ ਸਰੀਰ ਅੰਦਰ, ਉਹ ਵੀ ਸਾਨੂੰ ਸਾਹਮਣਾ ਹੀ ਆ ਵੀ ਕਿਤੇ ਅਸੀਂ ਜਲਦੀ ਇੱਕਦਮ ਜਾ ਨਹੀਂ ਸਕਦੇ ਆਪਣੀ ਗੱਡੀ 'ਤੇ ਬੈਠ ਕੇ, ਇੱਥੋਂ ਆਪਾਂ ਪਾਰ ਨਹੀਂ ਜਾ ਸਕਦੇ। ਕਿਸ਼ਤੀ ਵੇਖਾਂਗੇ, ਉਹ ਵੀ ਆਸ-ਪਾਸ ਗਈ ਹੋਊਗੀ ਤਾਂ ਉਹਦੀ ਉਡੀਕ ਕਰਾਂਗੇ। ਸਾਡੀ ਪ੍ਰੋਬਲਮ ਜੋ ਸਾਡੇ ਸਰੀਰ ਅੰਦਰ ਆਈ ਉਹ ਵਧੂਗੀ, ਕਵਰ ਨਹੀਂ ਹੋਊਗੀ। ਬਾਕੀ ਜਿੱਦਾਂ ਕਿ ਫਿਰ ਪਾਣੀ ਦੀ ਵੀ ਇਹ ਆ ਵੀ ਜੇ ਘਰੇ ਪਾਣੀ ਦੀ, ਫਿਰ ਅਸੀਂ ਚਲੋ ਆਪਣੇ ਇਲਾਜ ਲਈ ਗਏ ਬਾਹਰ, ਔ ਔਖੇ ਹੋ ਕੇ ਗਏ। ਬਾਕੀ ਘਰ ਦੇ ਲਾ ਲਓ, ਘਰੋਂ ਵੀ ਪਾਣੀ ਤੋਂ ਸਟਾਰਟ ਹੁੰਦਾ ਆਪਣਾ ਘਰ ਦਾ ਕੰਮ ਵੀ। ਔਰਤ ਜਾਊਗੀ ਰਸ ਕਿਚਨ ਵਿੱਚ ਅਤੇ ਉਹਨੂੰ ਬਰਤਨ ਸਾਫ਼ ਕਰਨ ਲਈ ਵੀ ਪਾਣੀ ਚਾਹੀਦਾ, ਕੱਪੜੇ ਧੋਣ ਲਈ ਵੀ ਪਾਣੀ ਚਾਹੀਦਾ, ਖਾਣਾ ਬਣਾਉਣ ਲਈ ਵੀ ਪਾਣੀ ਚਾਹੀਦਾ ਹੈ। ਆਪਣੇ ਬੱਚਿਆਂ ਨੂੰ ਨਵਾਉਣਾ, ਆਪਣਾ ਸਾਰਾ ਘਰ ਦਾ ਕੰਮ ਕਰਨਾ ਪਾਣੀ ਦੇ ਨਾਲ ਨਾਲ ਹੀ ਹੁੰਦਾ ਹੈ। ਪਾਣੀ ਪੀਣ ਨੂੰ ਵੀ ਚਾਹੀਦਾ, ਪਰ ਜਦੋਂ ਲਾਈਟ ਚੱਲ ਜਾਂਦੀ ਹੈ ਇਹ ਹਾਲਾਤਾਂ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਇੱਥੋਂ ਦੇ ਲੋਕਾਂ ਨੂੰ। ਜਿਨ੍ਹਾਂ ਦੇ ਘਰਾਂ ਵਿੱਚ ਨਲਕੇ ਆ, ਉਹ ਵੀ ਦੱਬ ਜਾਂਦੇ ਆ ਪਾਣੀ ਵਿੱਚ, ਉੱਤੇ ਗੰਦਾ ਪਾਣੀ ਚੜ੍ਹ ਜਾਂਦਾ, ਡੁੱਬ ਜਾਂਦੇ ਆ। ਹਾਂਜੀ, ਸਰਕਾਰ ਕੋਲੋਂ ਸਰ ਸਾਡੀ ਇਹੀ ਮੰਗ ਆ ਕਿ ਸਾਡਾ ਇਹ ਜਿਹੜਾ ਮਸਲਾ ਹੱਲ ਹੈ ਨਾ ਇਹ ਕੀਤਾ ਜਾਵੇ। ਜੋ ਆਉਂਦੇ ਆ ਨਾ ਪਾਣੀ ਹਰ ਸਾਲ ਆ ਜਾਂਦੇ ਆ, ਇਹ ਮਤਲਬ ਕਿ ਨਾ ਆਉਣ, ਇਹਨਾਂ ਨੂੰ ਇਹਨਾਂ ਦਾ ਕੋਈ ਮਸਲਾ ਹੱਲ ਕਰਨ। ਫਸਲਾਂ ਵੀ ਰੁੜ ਜਾਂਦੀਆਂ ਏ ਕਈ, ਜਿੱਦਾਂ ਹੁਣ ਕੀ ਕਰਨਗੇ ਉਹ ਲੋਕ, ਜਿੱਦਾਂ ਕਿ ਜਿਹਨਾਂ ਦੀ ਫਸਲਾਂ ਰੁੜ ਜਾਣ, ਜਿਹਨਾਂ ਦਾ ਗੁਜ਼ਾਰਾ ਹੀ ਦੋ ਇੱਕ ਕਿੱਲੇ 'ਤੇ ਵੀ ਆ, ਉਹ ਉਡੀਕ ਕਰ ਰਹੇ, ਉਹਨਾਂ ਪਹਿਲਾਂ ਹੀ ਪੈਸੇ ਲਿਆ ਕੇ ਆਪਦੇ ਸਾਰੇ ਖਰਚ ਕੀਤਾ ਹੁੰਦਾ ਏ। ਬਸ ਇਹੀ ਮੁਸ਼ਕਿਲਾਂ ਸਾਰੇ ਲੋਕਾਂ ਦੀਆਂ। ਸਾਡਾ ਮਾ ਸਾਰਿਆਂ ਤੋਂ ਜ਼ਿਆਦਾ ਸਾਡਾ ਹੜ੍ਹਾਂ ਦਾ ਮਸਲਾ ਕੀਤਾ ਜਾਵੇ ਵੀ ਹੜ੍ਹ ਨਾ ਸਾਡੇ ਆਉਣ। ਬਾਕੀ ਚਲੋ ਇੱਥੋਂ ਦੇ ਲੋਕ ਸਾਰੇ ਠੀਕ ਆ, ਵਧੀਆ, ਆਪਣਾ ਸੋਹਣੀ ਕਮਾਈ ਕਰਦੇ ਆਪਣੀ ਅਤੇ ਖਾਂਦੇ ਆ। ਹਾਂਜੀ।